ਹੁਸ਼ਿਆਰਪੁਰ ਦੇ ਵਿਧਾਨ ਸਭਾ ਹਲਕਾ ਸ਼ਾਮ 84 ਦੇ ਪਿੰਡ ਪੰਡੋਰੀ ਮਹਿਤਮਾ ਦੇ ਇੱਕ ਨੌਜਵਾਨ ਦੇ ਨਾਲ ਵਿਆਹ ਕਰਵਾ ਕੇ Canada ਗਈ ਕੁੜੀ ਨੇ ਲੱਖਾਂ ਰੁਪਏ ਦਾ ਧੋਖਾ ਕੀਤਾ ਹੈ। Canada ਬੈਠੀ ਕੁੜੀ ਨੇ ਲੜਕੇ ਨੂੰ Canada ਬੁਲਾਉਣ ਤੋਂ ਮਨਾ ਕਰ ਦਿੱਤਾ ਹੈ, ਜਿਸ ਤੋਂ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਲੜਕੀ ਦੇ Canada ਜਾਣ ਦੇ ਉੱਤੇ 26 ਲੱਖ ਰੁਪਇਆ ਖਰਚ ਕੇ ਪਰਿਵਾਰ ਹੁਣ ਧਾਹਾਂ ਮਾਰ ਕੇ ਰੋ ਰਿਹਾ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਲੜਕੀ ਅਤੇ ਉਸ ਦੇ ਪਰਿਵਾਰ ਦੇ ਉੱਤੇ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ। ਨੌਜਵਾਨ ਗੁਰਦੀਪ ਕੁਮਾਰ ਅਤੇ ਉਸ ਦੇ ਪਿਤਾ ਮਨਜੀਤ ਕੁਮਾਰ ਨੇ ਦੱਸਿਆ ਹੈ ਕਿ ਫਗਵਾੜਾ ਦੇ ਪਿੰਡ ਚਹੇੜੂ ਦੀ ਰਹਿਣ ਵਾਲੀ ਲੜਕੀ ਪ੍ਰਿਆ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਵਿਆਹ ਕਰਕੇ Canada ਚਲੀ ਗਈ, ਪੈਸਾ ਲਵਾਇਆ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਲੜਕੇ ਨੂੰ ਗੁੰਮਰਾਹ ਕਰਨਾ ਸ਼ੁਰੂ ਕਰ ਦਿੱਤਾ।
ਤੁਹਾਡਾ
ਮੇਰਾ ਨਾਂ ਗੁਰਦੀਪ ਕੁਮਾਰ ਆ।
ਪ੍ਰੈਸ ਕਾਨਫਰੰਸ ਕਰ ਰਹੇ, ਕੀ ਗੱਲਬਾਤ ਹੈ?
ਮੇਰਾ ਰਿਸ਼ਤਾ ਹੋਇਆ ਸੀ 2023, 11 ਜਨਵਰੀ 2023। ਮੇਰੇ ਫਾਦਰ ਦੇ ਫਰੈਂਡ ਆ, ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ, ਬਈ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨਾਂ ਨੂੰ ਆਪਾਂ Canada ਭੇਜ ਦੇਣਾ, ਕਿਉਂਕਿ ਕੁੜੀ ਨੇ ਆਈਲੈਟਸ ਕੀਤੀ ਹੋਈ ਸੀਗੀ ਅਤੇ ਮੈਂ ਪੇਪਰ ਲਾਏ ਹੋਏ ਸੀ ਉਦੋਂ ਇੰਗਲੈਂਡ ਦੇ। ਅਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਨਾ ਉਹ ਪੇਪਰ ਚੁਕਵਾ ਲਏ ਸਾਡੇ, ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਹੈ ਨਹੀਂ ਗਾ ਅਗਾਂਹ ਵੀ ਲਾਈਫ ਦਾ, ਨਾ PR ਆ ਨਾ ਕੁਛ ਆ ਨਾ, ਅਤੇ ਉੱਥੇ ਦੋ ਨੰਬਰ 'ਚ ਰਹਿਣਾ ਪੈਂਦਾ ਆ। ਅਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਏ ਸੀਗੇ ਵੀ ਚਲੋ ਕੋਈ ਨਹੀਂ, ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ। ਅਤੇ 11 ਜਨਵਰੀ ਸਾਡਾ ਰਿਸ਼ਤਾ ਹੋਇਆ, ਇਹਨਾਂ ਨੇ ਗੱਲ ਗੁੱਲ ਕੀਤੀ ਅਤੇ ਉਹ ਤੋਂ ਬਾਅਦ ਆਪਾਂ ਕੁੜੀ ਨੇ ਆਈਲੈਟਸ ਕੀਤੀ ਹੋਈ ਸੀਗੀ ਅਤੇ ਉਹ ਤੋਂ ਬਾਅਦ ਆਪਾਂ ਉਹਦੇ ਪੇਪਰ ਅਪਲਾਈ ਕਰਤੇ Canada ਦੇ ਅਤੇ ਪੜ੍ਹਾਈ ਸਟੱਡੀ ਵੀਜ਼ਾ ਦੇ, ਅਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ, ਉਹਦਾ ਵੀਜ਼ਾ ਲੱਗਾ।
ਜਿਹੜਾ ਵੀਜ਼ਾ ਲੱਗੇ, ਜਿਹੜਾ ਖਰਚਾ ਉਹ ਕਿਹਨੇ ਕੀਤਾ?
ਖਰਚਾ ਸਾਰਾ ਆਪਾਂ ਕੀਤਾ ਸਰ, ਵਿਦ ਪ੍ਰੂਫ ਆ, ਸਾਰਾ ਕੁਛ ਹੈਗਾ ਆ ਆਪਣੇ ਕੋਲ। ਅਤੇ ਉਹਨੂੰ ਬਾਹਰ ਤੋਰਿਆ, ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ। ਫਿਰ ਮੁੜ ਕੇ ਉਹ ਗਈ ਬਾਹਰ, ਫਿਰ ਮੁੜ ਕੇ ਅਗਲੇ ਸਾਲ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ। ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ, ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ, ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ। ਉਦੋਂ ਕੁ ਸਾਨੂੰ ਪਤਾ ਲੱਗਾ ਸੀਗਾ ਸਰ, ਪਰ ਫਿਰ ਵੀ ਇਹਨਾਂ ਨੇ ਕਰ ਕੁਰ ਕੇ ਬੇਇੱਜ਼ਤੀ ਦੇ ਮਾਰੇ ਉਹਨੂੰ ਕੁੜੀ ਨੂੰ ਫਿਰ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ 2024 ਦੇ ਵਿੱਚ। ਫਿਰ 17 ਨੂੰ ਸਾਡੀ ਮੈਰਿਜ ਡੇਟ ਫਾਈਨਲ ਹੋਈ, 17 ਫਰਵਰੀ 2024 ਨੂੰ। ਅਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋਲ ਇਹ ਬਸ 10-15 ਦਿਨ, 15 ਕੁ ਦਿਨ ਰਹੀ ਆ ਅਤੇ ਉਸ ਤੋਂ ਬਾਅਦ ਫੇਰ ਚਲ ਗਈ ਆ। ਜਦੋਂ ਫਿਰ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀਗੇ ਅਗਾਂਹ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ, ਅਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ, ਮੈਂ ਉਹਨੂੰ ਦੱਸਦਾ ਸੀ ਵੀ ਆਹ ਇੱਦਾਂ ਹੋਣੀ ਆ, ਆਹ ਪੇਪਰ ਚਾਹੀਦੇ ਆਪਾਂ ਨੂੰ ਹੈ ਨਾ। ਅਤੇ ਮੁੜ ਕੇ ਆਪਾਂ ਸਾਰਾ ਕੁਛ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇੱਦਾਂ ਕਰਨੀ ਆ, ਆਹ ਕਰਾਉਣਾ ਪੈਣਾ ਹੈ ਨਾ। ਉਹਨੇ ਥੋੜ੍ਹੇ ਦਿਨ ਇੱਦਾਂ ਅਣਦੇਖਾ ਕੀਤਾ ਮੇਰੀ ਗੱਲ ਨੂੰ, ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ 'ਤੇ ਮਿਸਿਸ ਹੈ ਨਾ ਮੈਰਿਡ ਸ਼ੋਅ ਕਰ ਲਾ, ਕਾਲਜ ਪੇਪਰ 'ਤੇ, ਕੈਲਗਰੀ ਕਾਰਡ 'ਤੇ, ਸਾਰਿਆਂ 'ਤੇ ਜਿੰਨੇ ਵੀ ਪੇਪਰ ਆ ਉੱਥੇ ਦੇ। ਅਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ, ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲਾਈਨਾਂ 'ਚ ਲੱਗ ਹੁੰਦਾ, ਨਾ ਮੇਰੇ ਤੋਂ ਟਾਈਮ ਹੈਗਾ, ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ।
ਇਸ ਕਰਕੇ ਉਸ ਤੋਂ ਬਾਅਦ ਉਹਨੇ ਮੈਨੂੰ ਬਲੋਕ ਕਰਤਾ, ਸਾਡੀ ਗੱਲ ਨਹੀਂ ਹੋਈ ਘੱਟੋ ਘੱਟ ਨਹੀਂ 7-8 ਮਹੀਨੇ। ਮੈਂ ਉਹਦੇ ਘਰਦਿਆਂ ਨਾਲ ਵੀ ਗੱਲ ਕੀਤੀ, ਬਹੁਤ ਕੁਛ ਟਰਾਈ ਮਾਰੀ। ਉਹ ਉਹਨਾਂ ਦਾ ਕਹਿਣਾ ਇਹ ਆ, ਉਹਦੇ ਮੰਮੀ ਡੈਡੀ ਦਾ, ਉਹਦਾ ਡੈਡੀ ਜਿਹੜਾ ਆ ਉਹਨਾਂ ਨਾਲ ਉਹਦੇ ਨਾਲ ਅਟੈਚ ਆ, ਉਹਦਾ ਪੂਰਾ ਸਾਥ ਦੇਣ ਡਿਆ। ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ, ਰਿਕਾਰਡਿੰਗ ਪਈ ਆ। ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਬੂਰ ਸੱਦਣਾ ਹੈਗਾ, ਉਹਦੇ ਕੋਲ ਆਪਣੇ ਕੋਲ ਪ੍ਰੂਫ ਹੈਗਾ ਆ ਬਈ। ਅਤੇ ਮੁੜ ਕੇ ਇਹ ਉਸ ਤੋਂ ਬਾਅਦ ਜਦੋਂ ਉਹਨੇ ਆਪਾਂ ਨੂੰ ਬਲੋਕ ਕਰਤਾ ਅਤੇ ਫਿਰ ਬਲੋਕ ਕਰਨ ਤੋਂ ਬਾਅਦ
ਫਿਰ ਦਰਖਾਸਤ ਦਿੱਤੀ ਹੈ ਕਿਸੇ ਨੇ?
ਹਾਂਜੀ ਦਰਖਾਸਤ ਫਿਰ ਆਪਾਂ ਨਾ ਸਾਨੂੰ ਅਸੀਂ ਅੱਕ ਕੇ ਵੀ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ, ਨਾ ਉਹਦੇ ਘਰ ਦੇ ਸੁਣ ਰਹੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ। ਮੰਗਤ ਰਾਮ ਆ ਮੰਗੀ, ਸ਼ਾਮ ਜਾਸੀ ਦਾ ਪ੍ਰਧਾਨ, ਉਹਦੇ ਭਤੀਜੇ ਨੇ ਅਤੇ ਉਹਨੇ ਰਲ ਕੇ ਰਿਸ਼ਤਾ ਕੀਤਾ ਸੀ। ਅਤੇ ਉਹ ਫਿਰ ਉਹਨਾਂ ਨਾਲ ਵੀ ਗੱਲ ਕੀਤੀ, ਉਹਨੇ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ। ਉਹ ਇੱਦਾਂ ਕਹੀ ਜਾਣ ਵੀ ਸਾਡੀ ਕੁੜੀ ਨਹੀਂ ਮੰਨਦੀ, ਜੇ ਵੋ ਅਸੀਂ ਮਨਾਉਂਦੇ ਪਏ ਹਾਂ, ਜੇ ਕਰਦੇ ਹਾਂ, ਹੈ ਨਾ। ਅਤੇ ਮੁੜ ਕੇ ਫਿਰ 7-8 ਮਹੀਨਿਆਂ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ mini secretariat Hoshiarpur SSP sir, SSP office 'ਚ, ਅਤੇ ਉਹਨਾਂ ਨੇ ਮੇਰੇ ਹਿਸਾਬ ਨਾਲ 19/6/2024 ਨੂੰ ਆਪਾਂ 24 ਤੋਂ 15 ਕੁ ਦਿਨ ਪਹਿਲਾਂ ਦਰਖਾਸਤ ਦਿੱਤੀ ਸੀ। ਅਤੇ ਉਹ ਉਸ ਤੋਂ ਬਾਅਦ ਉਹ SSP sir ਉੱਥੇ ਕੋਈ ਉਹ ਨਹੀਂ ਕਰਦੇ ਪਏ ਵੀ ਉੱਤੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ 'ਤੇ, ਉਹਨੂੰ ਦੇ ਨਹੀਂ ਰਹੇ। ਉਹ ਫਿਰ ਆਪਾਂ ਕੀਤਾ ਹੈਗਾ, ਉਹਨੇ ਮਾਰਕ ਕੀਤੀ SPD sir Mukesh Kumar ਨੂੰ। ਅਤੇ ਉਹ ਫਿਰ ਹੁਣ ਸਾਨੂੰ 4 ਮਹੀਨੇ ਹੋ ਗਏ ਆ ਘੱਟੋ ਘੱਟ ਸਰ, ਅਸੀਂ ਇੱਦਾਂ ਹੀ ਚੱਕਰ ਕੱਟੀ ਜਾਂਦੇ ਹਾਂ ਇਹਨਾਂ ਦੇ ਬਈ ਸਾਡਾ ਕੋਈ ਹੱਲ ਕੀਤਾ ਜਾਵੇ, ਇਹ ਕੋਈ ਹੱਲ ਨਹੀਂ ਕਰਦੇ ਪਏ। ਠੀਕ ਹੈ ਜੀ, ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ, ਕਰੀਏ ਕੀ? ਸਾਨੂੰ ਅਸੀਂ ਖਤਮ ਹੋਏ ਹਾਂ ਇਸ ਟਾਈਮ, ਹੈ ਨਾ।
ਕਿੰਨਾ ਖਰਚਾ ਟੋਟਲ ਤੁਹਾਡਾ ਆਇਆ ਉਹਨੂੰ ਭੇਜਣ ਤੇ?
26 ਲੱਖ ਰੁਪਈਆ ਸਰ ਸਾਡਾ ਟੋਟਲ ਖਰਚਾ ਆਇਆ ਆ। ਇਹ ਵਿਆਹ ਨਹੀਂ ਸਰ, ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ, ਕੁਛ ਨਹੀਂ ਲਿਆ ਸਰ, ਸਾਰੇ ਪ੍ਰੂਫ ਪਏ ਆ ਜੀ, ਵੀਡੀਓ ਵਗੈਰਾ ਸਭ ਕੁਛ ਪਿਆ, ਕੁਛ ਨਹੀਂ ਲਿਆ ਹੈਗਾ।
ਉਹ 'ਚ ਵਿਆਹ ਦਾ ਵਿੱਚ ਖਰਚਾ ਹੈ ਕਿ ਵਿਆਹ ਕੋਈ ਦਾਜ ਵਗੈਰਾ ਵੀ ਤੁਸੀਂ ਲਿਆ? ਤੁਹਾਡਾ ਪਿੰਡ ਕਿਹੜਾ ਹੈਗਾ?
ਮੇਰਾ ਪੰਡੋਰੀ ਮਹਿਤਮਾ ਪਿੰਡ ਆ ਸੀ, ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ ਆਪਾਂ ਨੂੰ।
ਕੁੜੀ ਦਾ ਪਿੰਡ ਕਿਹੜਾ ਹੈਗਾ?
ਉਹਨਾਂ ਦਾ ਪਿੰਡ ਹੈਗਾ ਚਹੇੜੂ, ਫਗਵਾੜੇ ਦੇ ਕੋਲ ਆ, ਜ਼ਿਲ੍ਹਾ ਕਪੂਰਥਲਾ ਪੈਂਦਾ।
ਕੀ ਨਾਮ ਕੁੜੀ ਦਾ?
ਕੁੜੀ ਦਾ ਨਾਂ ਹੈਗਾ ਪ੍ਰੀਆ ਸਰ, ਉਹ ਜੋਗਿੰਦਰਪਾਲ।
ਉਹਦਾ ਡੈਡੀ ਦਾ ਨਾਮ? ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਦੇ ਮੋਹਤਬਰ ਨਾਲ ਗੱਲ ਹੋਈ ਹੈ ਕਿ ਨਹੀਂ?
ਪਿੰਡ ਨਹੀਂ ਗੱਲ ਹੋਈ ਆਪਣੀ।
ਪਰ ਤੁਸੀਂ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਵਿਚੋਲਿਆਂ ਨਾਲ ਕੀਤੀ, ਉਹਨਾਂ ਨੇ ਕੋਈ?
ਘਰਦਿਆਂ ਨਾਲ ਗੱਲ ਕੀਤੀ, ਵਿਚੋਲਿਆਂ ਨਾਲ ਗੱਲ ਕੀਤੀ, ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ, ਪਰ ਉਹਨਾਂ ਨੇ ਕੋਈ।
ਕੁੜੀ ਰਹਿੰਦੀ ਕਿੱਥੇ Canada?
Canada ਉਹਦਾ ਐਡਰੈਸ ਹੈਗਾ 28 Terra Lake Park, Calgary, North East Calgary, Alberta 'ਚ ਰਹਿੰਦੀ ਆ। ਹਾਂਜੀ, 28।
ਕੀ ਮੰਗ ਕਰਦੇ ਤੁਸੀਂ?
ਸਰ ਸਾਨੂੰ ਇਨਸਾਫ ਹੀ ਦਿੱਤਾ ਜਾਵੇ, ਅਸੀਂ ਤਾਂ ਸਰ ਖਤਮ ਹੋਏ ਪਏ ਹਾਂ, ਅਸੀਂ ਦੇਣਦਾਰ ਹਾਂ ਪੈਸਿਆਂ ਦੇ ਇੰਨਿਆਂ ਦੇ, ਅਸੀਂ ਦੇਣੇ ਕਿੱਥੋਂ ਆ? ਨਾ ਸਾਡਾ ਕੋਈ ਉਹ ਨਹੀਂ ਹੈਗਾ ਵੀ ਇੰਨੇ ਸਾਡੇ ਕੋਲ ਪੈਸੇ ਹੈ ਨਹੀਂ।
ਕੰਮ ਕੀ ਕਰਦੇ ਹੋ? ਕੰਮ ਕੀ ਕਰਦੇ ਹੋ?
ਕੰਮ ਸਾਡਾ ਛੋਟੀ ਜਿਹੀ ਦੁਕਾਨ ਆ, ਆਟੋ ਇਲੈਕਟ੍ਰੀਸ਼ਨ ਰਿਪੇਅਰ ਦਾ ਕੰਮ ਕਰਦੇ ਹਾਂ, ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਰ ਹੁਣ ਤਾਂ। ਪੈਸੇ ਅਸੀਂ ਲਾਏ ਆ 26 ਲੱਖ ਰੁਪਈਆ ਸਰ।
ਆਇਲਸ ਉਹਨੇ ਆਪ ਕੀਤੀ ਉਹ ਸੀ ਪਹਿਲਾਂ। ਪੈਸੇ ਸਾਡੇ ਲਵਾਏ ਆ, ਇਹ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰੇ ਹੀ ਗਈ ਆ।
ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਕੁਛ ਨਹੀਂ ਸਰ, ਉਹ ਕੁਛ ਨਹੀਂ, ਨਿਗਾਹ ਨਹੀਂ ਮਾਰਦੇ ਪਏ, ਕੁਛ ਨਹੀਂ ਕਰਦੇ ਪਏ, ਉਹਨਾਂ ਦੀ ਕੋਈ
ਹੋ ਸਕਦਾ ਅਸੀਂ ਹੁਣੇ ਤੁਹਾਨੂੰ ਬਿਆਨ ਦੇਣ ਲੱਗੇ ਹੋਵਾਂ ਵੀ ਹੋ ਸਕਦਾ ਸਾਡੇ ਚੋਂ ਕੋਈ ਮਾਰ ਹੀ ਦੇਣ, ਇਹ ਸਾਨੂੰ ਧਮਕੀਆਂ ਵੀ ਆਉਣ ਡਈਆਂ ਆ। ਦੇਖੋ ਪ੍ਰਸ਼ਾਸਨ ਜੇ
ਇਹ ਧਮਕੀਆਂ ਆ ਰਹੀਆਂ, ਇਸ ਸੰਬੰਧ ਵਿੱਚ ਵੀ ਕੋਈ ਦਰਖਾਸਤ ਦਿੱਤੀ ਗਈ?
ਦਰਖਾਸਤ ਅਸੀਂ ਵਿੱਚ ਲਿਖਾਇਆ ਵੀ ਸਾਨੂੰ ਧਮਕੀਆਂ ਆਈਆਂ, ਇਸ ਦਰਖਾਸਤ ਦੇ ਵਿੱਚ ਲਿਖਾਇਆ ਜੀ।
ਜਿਹੜੀ ਦੁਬਾਰਾ ਦਿੱਤੀ।
ਅਸੀਂ ਇਸ ਕਰਕੇ ਹੀ ਉਹਨਾਂ ਨੂੰ ਜ਼ੋਰ ਪਾ ਰਹੇ ਸੀ ਵੀ ਸਾਡਾ ਪਰਚਾ ਕਰ ਦਿਓ, ਸਾਡਾ ਪਰਚਾ ਕਰ ਦਿਓ, ਸਾਨੂੰ ਧਮਕੀਆਂ ਆਉਂਦੀਆਂ ਆ। ਅਸੀਂ ਹੁਣ ਤੁਹਾਨੂੰ ਦੇਣ ਲੱਗੇ। ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਸੁੱਤਾ ਆ। ਪ੍ਰਸ਼ਾਸਨ ਨੂੰ ਹੁਣ ਚਾਹੀਦਾ ਆ, ਜਦੋਂ ਮਰੇ ਉਹਦੇ ਉੱਤੇ ਪ੍ਰਸ਼ਾਸਨ, ਤੁਹਾਨੂੰ ਵੀ ਪਤਾ ਆ ਸਾਰਿਆਂ ਨੂੰ ਜੀ, ਪ੍ਰਸ਼ਾਸਨ ਮਰੇ ਉੱਤੇ ਆ ਕੇ ਵੀ ਖੜਾ ਹੋ ਜਾਂਦਾ ਆ। ਹੁਣ ਬੜੀ ਛੇਤੀ ਆ ਕੇ ਖੜਾ ਹੋਣਾ, ਸਾਡੇ ਚੋਂ ਕੋਈ ਮਰ ਗਿਆ। ਹੁਣ ਉਦੋਂ ਦਾ ਕੋਈ ਜੂੰ ਕਰਨ ਤੇ ਸਰਕਣ ਨਹੀਂ ਰਹੀ ਉਹਨਾਂ ਦੇ। ਤੁਹਾਨੂੰ ਪਤਾ ਹੀ ਪ੍ਰਸ਼ਾਸਨ ਦਾ ਆਹ ਹਾਲ ਹੋਇਆ। ਅਸੀਂ ਤਾਂ ਇਨਸਾਫ ਹੀ ਮੰਗਦੇ ਹਾਂ।
ਪੈਸੇ ਦੀ ਮੰਗ ਤਾਂ ਨਹੀਂ ਕਰਦੇ ਪਏ ਕੋਈ ਜਿੱਦਾਂ ਤੁਸੀਂ?
ਹੁਣ ਸਾਡੇ ਤੋਂ ਹੋਰ ਜਿਹੜੀ ਵਿਚੋਲਣ ਸੀ, ਮੈਂ ਇੱਕ ਵਾਰ ਪਿੱਛੇ ਜਿਹਾ ਫੋਨ ਆਇਆ, ਮੇਰੇ ਤੋਂ ਵੀ ਰਿਕਾਰਡਿੰਗ ਹੈਗੀ ਹੈ ਜੇ ਦਿਖਾਲਣੀ ਪੈ ਜਾਏ। ਮੈਨੂੰ ਕਹਿੰਦੀ ਤੁਸੀਂ ਕਿਹੜਾ ਸਾਰ ਪੁੱਛੀ ਆ, ਕਹਿੰਦੀ 60 ਲੱਖ ਰੁਪਈਆ ਹੋਰ ਮੰਗਦੇ ਆ ਮੋਹਰੇ। ਮੈਂ ਕਿਹਾ ਹੁਣ 8 ਲੱਖ ਕਾਹਦਾ ਮੰਗਦੇ ਆ, ਪੜ੍ਹਾਈ ਤਾਂ ਖਤਮ ਹੋ ਗਈ ਹੋਆ ਕੁੜੀ ਦੀ। ਕਹਿੰਦੀ ਇਹੀ ਤਾਂ ਤੁਹਾਡੀਆਂ ਗੱਲਾਂ ਆ, ਇਹ ਸਾਨੂੰ 8 ਲੱਖ ਨੂੰ ਹੋਰ ਠੱਗਣਾ ਚਾਹੁੰਦੇ ਸੀ। ਮੈਂ ਪਤਾ ਨਹੀਂ ਮੇਰਾ ਸਾਰਾ ਜਿੰਨਾ ਸੋਨਾ ਸੀ, ਮੇਰੀ ਕੁੜੀ ਜਿਹੜੀ ਆ ਉਹ ਵੀ ਰੱਦੀ ਹੋ ਗਈ। ਕੁੜੀ ਵੀ ਮੇਰੀ 21-22 ਸਾਲਾਂ ਦੀ ਆ। ਮੈਨੂੰ ਉਹ ਵੀ ਕਹਿੰਦੀ ਤੂੰ ਮੈਨੂੰ ਕੁਛ ਵੀ ਨਹੀਂ ਕਰਦਾ, ਇਹਨੂੰ ਘੱਲਤਾ ਇੱਦਾਂ ਕਰਤਾ। ਮੈਂ ਉਹਨੂੰ ਵੀ ਨਹੀਂ ਕੁਛ ਕਰਾ ਸਕਦਾ, ਪਲੱਸ 2 ਪੜ੍ਹਾ ਕੇ ਉਹ ਵੀ ਵਿਚਾਰੀ ਘਰੇ ਬੈਠੀ ਹੋਆ। ਉਹਨੇ ਵੀ ਮੈਨੂੰ ਇੱਦਾਂ ਹਿਸਾਬ ਕਿਤਾਬ ਕਿਹਾ।
ਉਹ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹ ਸੀ ਵੀ ਮੈਂ ਤਾਂ ਇਹ ਗੱਲ ਕਰਨੀ ਆ, ਜੇ ਪ੍ਰਸ਼ਾਸਨ ਕੁਛ ਕਰਦਾ ਠੀਕ ਹੈ, ਤਦੇ ਹੀ ਤੁਹਾਡੇ 'ਚ ਆਪਾਂ ਇੱਥੇ ਆਉਣਾ ਨਹੀਂ ਸੀ। ਪ੍ਰੈਸ ਕਾਨਫਰੰਸ ਤਾਂ ਕਰਾਈ, ਸਾਡੀ ਮੰਨਣੀ ਨਹੀਂ ਡਿਆ ਉਹ। ਮੰਗਲ ਕੁਮਾਰ ਮੰਗੀ ਕਹਿੰਦਾ ਆ ਪੁਲਿਸ ਮੇਰੀ ਜੇਬ ਦੇ ਵਿੱਚ ਆ। ਪੁਲਿਸ ਮੈਂ ਤਾਂ ਕਹਿੰਦਾ ਜਿਹੜਾ ਸਾਡਾ ਪਰਚਾ ਨਹੀਂ ਕਰਨ ਡਿਆ, ਉਹ ਸਾਨੂੰ ਤਾਂ ਪੁਲਿਸ ਜੇਬ 'ਚ ਹੀ ਲੱਗਣੀ ਆ ਜੀ ਉਹਨਾਂ ਦੇ। ਇਸ ਕਰਕੇ ਅਸੀਂ ਮੰਗ ਮੰਗਦੇ ਆ, ਨਹੀਂ ਤਾਂ ਜੇ ਪ੍ਰਸ਼ਾਸਨ ਜੇ ਸੁਣਵਾਈ ਨਹੀਂ ਹੁੰਦੀ, ਜੇ ਅਸੀਂ ਤਾਂ ਬੈਨਰ ਬਣਾ ਕੇ ਅਸੀਂ ਤਾਂ ਸ਼ਾਮ 84 'ਚ ਵੀ ਰੈਲੀ ਕੱਢਾਂਗੇ, ਅਸੀਂ ਇਹਦੇ ਪਿੰਡ ਵਿੱਚ ਝਿਹੜੂ ਵੀ ਰੈਲੀ ਕੱਢਾਂਗੇ ਵੀ ਜੇ ਪ੍ਰਸ਼ਾਸਨ ਨਹੀਂ ਕੁਛ ਕਰਦਾ ਅਸੀਂ।
ਜੇਕਰ ਸੁਣਵਾਈ ਨਹੀਂ ਹੁੰਦੀ ਤੁਹਾਡੀ ਫਿਰ?